ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪੰਜਾਬ ਦੇ ਹੜ੍ਹਾਂ ਦੀ ਗੱਲ ਕਰਨ ਜਾ ਰਹੇ ਹਾਂ। ਆ ਪੰਜਾਬ ਬੋਲਦਾ ਹੈ, ਭਿੱਜਿਆ ਜ਼ਰੂਰ ਹਾਂ ਪਰ ਡੁੱਬਿਆ ਨਹੀਂ ਮੈਂ, ਸਿਰ ਬੋਝ ਹੈ ਭਾਵੇਂ ਪਰ ਝੁਕਿਆ ਨਹੀਂ ਹੈ। ਹੜ੍ਹ ਆਇਆ ਤਾਂ ਮੈਂ ਤੁਹਾਡੇ ਨਾਲ ਖੜਾ ਹੋਇਆ, ਅੱਜ ਖੁਦ ਹੜ੍ਹ ਦੇ ਪਾਣੀ ਵਿੱਚ ਖੜਾ ਹਾਂ ਮੈਂ। ਸੋ ਅੱਜ ਫਿਰ ਤੁਹਾਨੂੰ ਪੰਜਾਬ ਦੀ ਜਿਹੜੀ ਇਨਫੋਰਮੇਸ਼ਨ ਅਸੀਂ ਦੇਣ ਜਾ ਰਹੇ ਹਾਂ, ਸਾਨੂੰ ਪਤਾ ਲੱਗਿਆ ਕਿ ਹੁਣ ਫਿਰ ਜਿਹੜਾ ਪਾਣੀ ਹੈ, ਡੈਮਸ ਦਾ ਪਾਣੀ ਜਿਹੜਾ ਸਤਲੁਜ ਵਾਲੇ ਪਾਸੇ ਜਿਹੜਾ ਹੋਵੇ, ਉਹ ਪਾਣੀ ਛੱਡਣ ਦੀਆਂ ਤਿਆਰੀਆਂ ਹੋ ਰਹੀਆਂ ਹਨ, ਪਾਣੀ ਛੱਡਿਆ ਜਾ ਰਿਹਾ। ਹੋ ਸਕਦਾ ਜਦੋਂ ਤੱਕ ਤੁਹਾਡੇ ਤੱਕ ਇਹ ਸਾਡੀ ਖਬਰ ਪਹੁੰਚੇ, ਪਾਣੀ ਕੁਝ ਘੰਟਿਆਂ ਤੱਕ ਛੱਡਿਆ ਜਾ ਰਿਹਾ ਹੈ। ਸੋ ਅਜੇ ਤੱਕ ਹਾਲਾਤ ਉੱਥੇ ਠੀਕ ਨਹੀਂ ਹੋਏ, ਸਾਰੇ ਦੇ ਸਾਰੇ ਜ਼ਿਲ੍ਹੇ ਪ੍ਰਭਾਵਿਤ ਹੋਏ ਹਨ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਣ ਜਾ ਰਹੇ ਹਾਂ ਕਿ ਜਿਹੜੇ ਫੀਲਡ ਦੇ ਵਿੱਚ ਕੰਮ ਕਰ ਰਹੇ ਹਨ, ਜਿਹੜੇ ਦੇਖ ਰਹੇ ਹਨ, ਉੱਥੇ ਕਿਸ ਚੀਜ਼ ਦੀ ਲੋੜ ਹੈ, ਕਿਹਦੀ ਨਹੀਂ ਲੋੜ। ਅਸੀਂ ਇਸ ਗੱਲ ਦਾ ਜਿੱਦਾਂ ਅਸੀਂ ਹਰ ਵਾਰੀ ਤੁਹਾਨੂੰ ਦੱਸਦੇ ਹਾਂ ਕਿ ਆਪਣੇ ਇਮੋਸ਼ਨਲ ਹੋ ਕੇ ਪੈਸੇ ਲੋਕਾਂ ਦੀਆਂ ਸੋਸ਼ਲ ਮੀਡੀਆ ਤੇ ਜਿਹੜੀਆਂ ਬਣਾਈਆਂ ਹੋਈਆਂ ਇਨਫੋਰਮੇਸ਼ਨ, ਜਿੱਥੇ ਪੈਸੇ ਇਕੱਠੇ ਕਰ ਰਹੇ ਹਨ ਉੱਥੇ ਪੈਸੇ ਨਾ ਦਿਓ, ਆਪਣੇ ਹੱਥੀਂ ਉੱਥੇ ਪੈਸੇ ਜ਼ਰੂਰ ਦਿਓ। ਤੁਹਾਨੂੰ ਸਾਰੀਆਂ ਲਿਸਟਾਂ ਵੀ ਦਿੱਤੀਆਂ ਜਾਣਗੀਆਂ ਵੀ ਕਿਹੜੇ ਪਿੰਡ ਵਿੱਚ ਕੀ ਲੋੜ ਹੈ। ਜਦੋਂ ਪਾਣੀ ਥੋੜ੍ਹਾ ਜਿਹਾ ਘੱਟ ਜਾਵੇਗਾ, ਹਾਲਾਤ ਠੀਕ ਹੋ ਜਾਣਗੇ। ਅਜੇ ਉੱਥੇ ਸਭ ਕੁਝ ਪਹੁੰਚ ਚੁੱਕਾ ਹੈ, ਪ੍ਰਬੰਧ ਹੈ, ਖਾਣੇ ਖਾਣੇ ਦਾ ਪੂਰਾ ਪ੍ਰਬੰਧ ਹੈ, ਆ ਜਿਹੜੀਆਂ ਮੱਝਾਂ ਦੇ ਲਈ, ਗਾਵਾਂ ਦੇ ਲਈ, ਪਸ਼ੂਆਂ ਦੇ ਲਈ ਚਾਰੇ ਦਾ ਪੂਰਾ ਪ੍ਰਬੰਧ ਹੈ, ਪਾਣੀ, ਐਵਰੀਥਿੰਗ is okay. ਅਸੀਂ ਫੀਲਡ ਵਿੱਚ ਜਿਹੜੇ ਕੰਮ ਕਰ ਰਹੇ ਸਨ, ਅਸੀਂ ਅੱਜ ਮੇਰੀ ਐਸ ਪੀ ਸਿੰਘ ਓਬਰਾਏ ਉਹਨਾਂ ਦੀ ਟੀਮ ਦੇ ਨਾਲ ਵੀ ਗੱਲ ਹੋਈ ਸੀ। ਹੁਣ ਅਸੀਂ ਤੁਹਾਨੂੰ ਗੱਲਬਾਤ ਕਰਾਉਣ ਜਾ ਰਹੇ ਜਸਬੀਰ ਜੱਸੀ, ਜਿਹੜੇ ਕਿ ਸਿੰਗਰ ਬੜੇ ਲੰਮੇ ਸਮੇਂ ਤੋਂ ਸਿੰਗਰ ਹਨ ਅਤੇ ਅੱਜ ਕੱਲ੍ਹ ਤੁਸੀਂ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਪੰਜਾਬ ਦੇ ਬਾਰੇ ਗੱਲਬਾਤ ਕਰਦਿਆਂ ਹਰ ਪਾਸੇ ਜ਼ਰੂਰ ਦੇਖਿਆ ਹੋਵੇਗਾ। ਉਹ ਕੋਈ ਵੀ ਜਿਹੜਾ ਵਿਸ਼ਾ ਹੋਇਆ ਉਹਨੂੰ ਅੱਜ ਕੱਲ੍ਹ ਟੱਚ ਕਰ ਰਹੇ ਹਨ, ਪੰਜਾਬ ਦੀ ਗੱਲ ਕਰ ਰਹੇ ਹਨ, ਪੰਜਾਬ ਦੇ ਨਾਲ ਖੜੇ ਹਨ, ਉਹ ਫੀਲਡ ਵਿੱਚ ਇਸ ਟਾਈਮ ਕੰਮ ਕਰ ਰਹੇ ਹਨ। ਦੂਸਰੇ ਵੀ ਬੜੇ ਕਲਾਕਾਰ ਅਤੇ ਸੰਸਥਾਵਾਂ ਕੰਮ ਕਰ ਰਹੀਆਂ ਹਨ। ਸੋ ਜਸਵੀਰ ਜੱਸੀ ਜੀ ਨਾਲ ਅਸੀਂ ਹੁਣ ਪੰਜ ਸੱਤ ਮਿੰਟ ਦੇ ਵਿੱਚ ਉਹਨਾਂ ਦੇ ਕੋਲੋਂ ਪੁੱਛਦੇ ਹਾਂ ਕੀ ਹਾਲਾਤ ਹਨ ਅਤੇ ਕਿਸ ਤਰ੍ਹਾਂ ਆਉਣ ਵਾਲਾ ਸਮਾਂ ਹੈ ਤੇ ਹੁਣ ਤੱਕ ਤੁਸੀਂ ਉੱਥੇ ਕੀ ਕੁਝ ਦੇਖਿਆ ਹੈ। ਆਓ ਤੁਹਾਡੀ ਗੱਲਬਾਤ ਅਸੀਂ ਜਸਵੀਰ ਜੱਸੀ ਜੀ ਦੇ ਨਾਲ ਗੱਲ ਕਰਦੇ ਹਾਂ। ਸੋ ਜਿੱਥੇ ਅਸੀਂ ਜੱਸੀ ਜੀ, ਬਹੁਤ ਮਾੜਾ ਸਮਾਂ ਚੱਲ ਰਿਹਾ ਸੀ ਇਹਨਾਂ ਦਿਨਾਂ 'ਚ, ਤੁਹਾਨੂੰ ਇਹ ਵੀ ਨਹੀਂ ਕਹਿ ਸਕਦੇ ਕਿ ਤੁਹਾਡਾ ਧੰਨਵਾਦ, ਤੁਹਾਡੀ ਡਿਊਟੀ ਬਣਦੀ ਹੈ, ਸਾਰੇ ਹਰ ਪੰਜਾਬੀ ਦੀ ਡਿਊਟੀ ਬਣਦੀ ਹੈ। ਤੁਸੀਂ ਹਾਂ ਮੈਨੂੰ ਜੱਸੀ ਜੀ ਦੱਸੋਗੇ ਕਿ ਇਸ ਟਾਈਮ ਕੀ ਹਾਲਾਤ ਹੈ, ਕਿਉਂਕਿ ਤੁਸੀਂ ਫੀਲਡ ਵਿੱਚ ਹੋ, ਅਸੀਂ ਬਾਹਰ ਬੈਠੇ ਖਬਰਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਹਰ ਖਬਰ ਦਾ ਜਿਹੜਾ ਪੂਰਾ ਯਕੀਨ ਨਹੀਂ ਕੀਤਾ ਜਾ ਸਕਦਾ, ਪਰ ਦੱਸੋਗੇ ਇਸ ਟਾਈਮ ਕੀ ਸਿਚੁਏਸ਼ਨ ਹੈ?
ਜੀ ਹਾਂ
ਜਿੱਦਾਂ ਸਾਨੂੰ ਤੇ ਪਤਾ ਲੱਗਿਆ ਸੀ ਕਿ ਅੱਜ ਧੁੱਪ ਚੜ੍ਹ ਗਈ ਹੈ ਤੇ ਹਾਲਾਤ ਕੁਛ ਅੱਗੇ ਨਾਲੋਂ ਠੀਕ ਨੇ। ਫੀਲਡ ਦਾ ਤੁਸੀਂ ਦੱਸੋ ਕਿ ਤੁਸੀਂ ਬਿਲਕੁਲ ਵਿੱਚੋਂ ਕੀ ਆਉਣ ਵਾਲੇ ਕੀ ਹਾਲਾਤ ਹੈ ਤੇ ਪਿੰਡਾਂ 'ਚ ਜਾ ਕੇ ਕੀ ਕੁਛ ਤੁਸੀਂ ਦੇਖ ਰਹੇ ਹੋ?
ਭਾਜੀ, ਹਾਲਾਤ ਤੇ ਜੇ ਖਰਾਬ ਨੇ ਬਹੁਤ। ਲੋਕਾਂ ਦੇ ਪਿੰਡ, ਜਿਹੜੇ ਆਪਣੇ ਸਾਰੇ ਪਿੰਡ ਨੇ ਨਾ, ਮਾਝਾ ਤੇ ਮਾਝਾ ਦੇ ਮਤਲਬ ਅੱਧਾ ਮਾਝਾ ਕਹਿ ਲਓ ਤੁਸੀਂ, ਜਿਹੜਾ ਸਾਡਾ ਗੁਰਦਾਸਪੁਰ ਹੈ, ਰਾਵੀ ਦੇ ਨਾਲ ਲੱਗਦਾ ਏਰੀਆ ਨਾ, ਰਾਵੀ ਨੇ ਬਹੁਤ ਮਾਰ ਕੀਤੀ ਹੈ।
ਹਾਂਜੀ
ਉਹ ਆਪਣੇ ਤੁਸੀਂ ਕਹਿ ਲਓ ਅੰਮ੍ਰਿਤਸਰ ਤੋਂ ਅੱਗੇ ਤੱਕ, ਫਿਰ ਅੱਗੇ ਫਾਜ਼ਿਲਕਾ ਸ਼ੁਰੂ ਹੋ ਜਾਂਦਾ, ਤਰਨ ਤਾਰਨ, ਫਾਜ਼ਿਲਕਾ, ਉਹ ਵਾਲੀ ਉਹ ਵਾਲੀ ਬੈਲਟ ਪੱਟੀ ਵਾਲੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ।
ਤੇ ਹਾਲਾਤ ਤੇ ਖਰਾਬ ਨੇ ਬਹੁਤ, ਪਾਣੀ ਬਹੁਤ ਜ਼ਿਆਦਾ ਮਾਰ ਕਰਕੇ ਗਿਆ ਤੇ ਲੋਕਾਂ ਦੇ ਘਰ ਬਰਬਾਦ ਹੋ ਗਏ ਨੇ ਬਿਲਕੁਲ।
ਹੂੰ ਹੂੰ ਹੂੰ।
ਤੇ ਹੁਣ ਕੀ ਹੈ, ਪਾਣੀ ਹੋਰ ਆ ਰਿਹਾ ਜੀ, ਪਾਣੀ ਅਜੇ ਟਲਿਆ ਨਹੀਂ ਹੈ।
ਅੱਛਾ ਅੱਛਾ।
ਇਸ ਕਰਕੇ ਸਾਨੂੰ ਥੋੜ੍ਹੀਆਂ ਸਮੱਸਿਆ ਦੁਬਾਰਾ ਤੋਂ ਆਉਣ ਵਾਲਾ ਖਤਰਾ ਹੈਗਾ ਕਿ ਪਾਣੀ ਹਾਂਜੀ ਹੋਰ ਛੱਡ ਦਿੱਤਾ, ਅਲਰਟ ਵੀ ਕਰਤੇ ਹੈ ਸਾਰੇ।
ਅੱਛਾ ਜੀ।
ਸਾਨੂੰ ਥੋੜ੍ਹੀ ਬਹੁਤੀ ਅੰਦਰੋਂ ਥੋੜ੍ਹੀ ਬਹੁਤ ਇਨਫੋਰਮੇਸ਼ਨ ਇੱਧਰ ਦੂਸਰੇ ਪਾਸੇ ਵੀ ਹੈਗੀ ਹੈ ਵੀ ਉੱਧਰ ਵੀ ਪਾਣੀ ਬਹੁਤ ਆ ਰਿਹਾ।
ਹੂੰ ਹੂੰ
ਰੈਡੀ ਰਹਿਣ ਦਾ ਟਾਈਮ ਹੈ ਬਸ ਸੱਚੀ ਇੱਥੇ, ਮਤਲਬ ਹੁਣ ਉਹ ਟਾਈਮ ਨਹੀਂ ਹੈ ਕਿ ਰਿਲੈਕਸ ਵਾਲਾ ਤਾਂ ਅਜੇ ਟਾਈਮ ਹੀ ਨਹੀਂ ਹੈ ਦੋ ਤਿੰਨ ਸਾਲ, ਬਟ ਅਜੇ ਅਜੇ ਤੇ ਬਹੁਤ ਜ਼ਿਆਦਾ ਪ੍ਰੋਬਲਮ ਹੋਰ ਆਉਣ ਵਾਲੀ ਹੈ।
ਹੂੰ। ਜੱਸੀ ਜੀ, ਤੁਸੀਂ ਕੀ ਦੇਖਿਆ ਆਪਣੀਆਂ ਅੱਖਾਂ ਦੇ ਨਾਲ, ਇਹਦਾ ਰੀਜਨ ਜਿਹੜਾ ਸੀ ਕਿ ਸਮੇਂ ਸਿਰ ਜੇ ਥੋੜਾ ਥੋੜਾ ਪਾਣੀ ਛੱਡਦੇ ਰਹਿੰਦੇ, ਪਹਿਲਾਂ ਆਪਣੇ ਅਹ ਦੱਸਦੇ ਹਨ ਕਿ ਜਿਹੜੇ ਆਪਣੇ ਡੈਮ ਏ ਉਹਨਾਂ ਨੂੰ ਭਰਨ ਦੇ ਉੱਤੇ ਲੱਗੇ, ਜੇ ਡੈਮ ਪਹਿਲਾਂ ਨਾ ਭਰਦੇ, ਜੇ ਥੋੜਾ ਥੋੜਾ ਪਾਣੀ ਨਾਲੋਂ ਨਾਲ ਛੱਡਦੇ ਰਹਿੰਦੇ ਤੇ ਥੋੜਾ ਬਹੁਤਾ ਬਚਾਅ ਹੋ ਸਕਦਾ ਸੀ।
ਭਾਜੀ ਇਹ ਇਹ ਨਾ ਇਦਾਂ ਦੀ ਜਦੋਂ ਮੈਂ ਗੱਲ ਕਰਾਂਗਾ ਨਾ ਤਾਂ ਬੜਾ ਬੜੀ ਪੋਲੀਟੀਕਲ ਹੋ ਜਾਣੀ, ਕਿਉਂਕਿ ਹਰ ਬੰਦਾ ਇਸ ਟਾਈਮ ਪੋਲੀਟੀਕਲ, ਹਰ ਪਾਰਟੀ ਪੋਲੀਟੀਕਲੀ ਫਾਇਦਾ ਲੈਣਾ ਚਾਹ ਰਹੀ ਹੈ ਇਸ ਗੱਲ ਦਾ ਨਾ। ਪਰ ਹੁਣ ਇਹ ਵੀ ਪਹਿਲਾਂ ਇਹਨਾਂ ਨੂੰ ਸਾਂਭ ਲਈਏ, ਫਿਰ ਦੋ ਤਿੰਨ ਮਹੀਨੇ ਬਾਅਦ ਇਹਦੇ ਉੱਤੇ ਡਿਸਕਸ਼ਨ ਕਰਾਂਗੇ, ਗੱਲ ਕਰਾਂਗੇ।
ਹੂੰ ਹੂੰ।
ਮੈਂ ਤਾਂ ਕੱਲ ਉਹ ਇੱਕ ਯਾਦਵਿੰਦਰ ਵਾਲਾ ਦੀ ਇੰਟਰਵਿਊ ਸੀ ਇੱਕ, ਦਵਿੰਦਰ ਸ਼ਰਮਾ ਜੀ ਮੇਰੇ ਖਿਆਲ ਬਹੁਤ ਅੱਛੇ এনवायरमेंਟ ਉੱਤੇ ਕੰਮ ਕਰਦੇ ਆ, ਤੇ ਉਹਨਾਂ ਦੀ ਮੈਂ ਇੰਟਰਵਿਊ ਸੁਣਦਾ ਸੀ, ਉਹ ਕਹਿੰਦੇ ਵੀ ਜਿਹੜੇ ਡੈਮ ਨੇ ਇਹ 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 ਤੇ ਵਰਲਡ ਵਾਈਡ ਕਹਿੰਦੇ ਲੋਕੀ ਤੋੜ ਰਹੇ ਆ ਜਾਂ ਇਹਨੂੰ ਇਹਨੂੰ ਡਿਸਮੈਂਟਲ ਕਰ ਰਹੇ ਆ, ਵੀ ਇਹ ਕਾਰਗਰ ਸਿੱਧ ਹੈ ਹੀ ਨਹੀਂ।
ਹਾਂਜੀ। ਅੱਛਾ ਜੀ, ਅੱਛਾ ਜੀ।
ਤੇ ਇਹਦੇ ਉੱਤੇ ਅਜੇ ਕਿਹਾ ਨਹੀਂ ਕਿਹਾ ਨਹੀਂ ਜਾ ਸਕਦਾ, ਮੈਂ ਵੀ ਐਕਸਪਰਟ ਨਹੀਂ ਹੈਗਾ ਇਹਦੇ ਉੱਤੇ।
ਤੇ ਫਿਰ ਉਹ ਕੀ ਕਹਿੰਦੇ ਸੀ, ਡੈਮ ਦੀ ਜਗ੍ਹਾ ਫਿਰ ਪਾਣੀ ਕਿੱਦਾਂ ਇਕੱਠਾ ਕਰਨਗੇ, ਕੀ ਕਰਨਗੇ?
ਉਹ ਤੇ ਕਹਿੰਦੇ ਵੀ ਇਕੱਠਾ ਹੀ ਨਾ ਕਰੋ, ਉਹ ਤੇ ਕਹਿੰਦੇ ਨੈਚੁਰਲ ਵਹਾਅ ਜਿਹੜਾ ਉਹਨੂੰ ਰਹਿਣ ਦਿਓ।
ਹਾਂ
ਤੇ ਨੇਚਰ ਦੀ ਦੇਖੋ ਨਾ, ਤੁਸੀਂ ਬਾਕੀ ਗੱਲਾਂ ਛੱਡ ਦਿਓ, ਚਲੋ ਮੈਂ ਦੋ ਮਿੰਟ ਤੁਹਾਡੇ ਨਾਲ ਲਾ ਲੈਣਾ।
ਹਾਂ, ਬਿਲਕੁਲ।
ਹੁਣ ਮੈਂ ਨਾਲ ਨਾਲ ਵੇਖੀ ਜਾ ਰਿਹਾ ਦੂਸਰਾ ਫੋਨ ਜਿਹੜਾ ਮੇਰਾ ਨਾ ਉਹ ਵੱਜੀ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਬਾਕੀ ਗੱਲਾਂ ਛੱਡ ਦਿਓ ਕਿ ਬਾਬਾ ਨਾਨਕ ਕੀ ਕਹਿੰਦਾ ਸੀ? ਬਾਬਾ ਨਾਨਕ ਕਹਿੰਦਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਹੂੰ। ਮਾਤਾ ਧਰਤ ਮਹੱਤ, ਸਹੀ ਗੱਲ ਹੈ।
ਅਸੀਂ ਅਸੀਂ ਕਿਹੜੀ ਚੀਜ਼ ਜਿਹੜੀ ਉਹਨੂੰ ਸੰਭਾਲਿਆ, ਮੈਨੂੰ ਦੱਸੋ, ਹੈਨਾ?
ਹੂੰ ਹੂੰ ਹੂੰ
ਅਸੀਂ ਨਹੀਂ ਇਕੱਲਿਆਂ ਨੇ, ਸਾਰੀ ਦੁਨੀਆ ਨੇ।
ਹੂੰ
ਤੇ ਫਿਰ ਬਾਬਾ ਕਹਿੰਦਾ ਬਲਿਹਾਰੀ ਕੁਦਰਤ ਵਜਨ ਤੇਰਾ ਅੰਤ ਨਾ ਜਾਈ ਲਖਿਆ।
ਹੂੰ ਹੂੰ ਹੂੰ
ਸੋ ਉਹ ਚੀਜ਼ਾਂ ਜਿਹੜੀਆਂ ਉਹ ਉਹਦੀ ਤੇ ਲੰਬੀ ਡਿਸਕਸ਼ਨ ਆਪਾਂ ਕਰਾਂਗੇ ਪੱਕਾ, ਪਰ ਹਾਲਾਤ ਅਜੇ ਖਰਾਬ ਨੇ ਤੇ ਲੋਕੀ ਵੀ ਸੇਵਾ।
ਹੂੰ। ਕਿਉਂਕਿ ਆਪਾਂ ਦੇਖੋ ਜਦੋਂ ਉੱਨੀ ਸੌ ਉੱਨੀ ਸੌ ਤਰੇਹਠ ਤੋਂ ਪਹਿਲਾਂ ਜਦੋਂ ਡੈਮ ਨਹੀਂ ਸੀ ਬਣੇ, ਜਦੋਂ ਭਾਖੜਾ ਡੈਮ ਕੰਪਲੀਟ ਹੋਇਆ, ਉਸ ਤੋਂ ਪਹਿਲਾਂ ਕਦੇ ਪ੍ਰੋਬਲਮ ਨਹੀਂ ਸੀ। ਇਹ ਡੈਮ ਸਗੋਂ ਸਾਡੇ ਦੁਸ਼ਮਣ ਬਣ ਗਏ ਪੰਜਾਬ ਦੇ ਜਦੋਂ ਦੇ ਡੈਮ ਬਣ ਗਏ ਨੇ, ਕਿਉਂਕਿ ਉਸ ਤੋਂ ਪਹਿਲਾਂ ਪਾਣੀ ਆਪਣੇ ਆਪ ਲਗਾਤਾਰ ਚੱਲਦਾ ਜਾਂਦਾ ਸੀ।
ਹਾਂਜੀ
ਇਹ ਪਾਣੀ ਜਮ੍ਹਾਂ ਦੇ ਚੱਕਰ ਦੇ ਵਿੱਚ, ਚਲੋ ਆਈ ਨੋ ਕਿ ਆਪਾਂ ਖੁੱਲ੍ਹ ਕੇ ਅਜੇ ਗੱਲ ਨਹੀਂ, ਕਿਉਂਕਿ ਉੱਥੇ ਤੁਸੀਂ ਫੀਲਡ 'ਚ ਕੰਮ ਕਰ ਰਹੇ, ਕਈ ਗੱਲਾਂ ਨਹੀਂ ਕਰ ਸਕਦੇ।
ਗੱਲ ਮੈਂ ਇੱਕ ਭਾਜੀ ਇੱਕ ਚੀਜ਼ ਦੱਸਦਾ, ਮੈਂ ਵੀ ਹੁਣ ਸਾਡੀ ਵੀ ਉਮਰ ਹੋਈ ਪਈ ਕਾਫੀ।
ਹੂੰ। ਹਾਂਜੀ।
ਅਸੀਂ ਛੋਟੇ ਛੋਟੇ ਹੁੰਦਿਆਂ ਤੋਂ, ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਤੇ ਬਾਰਡਰ ਏਰੀਆ ਦਾ, ਜਿੱਥੇ ਅਸ- ਅਸੀਂ ਪਰਸੋਂ ਦੇ ਅਪਰੋਚ ਕਰ ਰਹੇ ਹਾਂ, ਸੱਤ ਪਿੰਡ ਅਜੇ ਵੀ ਕੱਟੇ ਹੋਏ ਆ।
ਹਾਂਜੀ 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 ਹਾਂਜੀ।
ਕੱਲ ਅਸੀਂ ਮਿਲਟਰੀ ਨੂੰ, ਵੀਰ ਸਿੰਘ ਸਾਰਾ ਦਿਨ ਲੱਗਿਆ ਰਿਹਾ, ਅੱਜ ਸ਼ਾਇਦ ਅਸੀਂ ਅਪਰੋਚ ਕਰ ਪਾਵਾਂਗੇ। ਅਸੀਂ ਦੋ ਵਾਰੀ, ਮਤਲਬ ਮੈਨੂੰ ਤਾਂ ਹੁਣ ਇਹ ਆ ਰਿਹਾ ਵੀ ਅਸੀਂ ਦੋ ਵਾਰੀ ਅਨਾਉਂਸ ਕਰਤਾ ਵੀ ਅਸੀਂ ਹੈਲੀਕਾਪਟਰ ਤੇ ਉਹ ਅਰੇਂਜ ਕਰਤਾ।
ਅੱਛਾ ਜੀ।
ਕੱਲ ਹੈਲੀਕਾਪਟਰ ਅਰੇਂਜ ਕੀਤਾ ਤੇ ਉਹ ਬਾਰਿਸ਼ ਆ ਗਈ।
ਅੱਛਾ ਜੀ।
ਤੇ ਪਰਸੋਂ ਉਹ ਐਨਡੀਆਰਐਫ ਤੇ ਆਰਮੀ ਜਿਹੜੀ ਉਧਰ ਜਾਣ ਨਹੀਂ ਦਿੰਦੀ, ਕਿਉਂਕਿ ਉਹ ਏਰੀਆ ਬੜਾ ਸੈਂਸਿਟਿਵ ਹੈ ਤੇ ਪਾਣੀ ਬਹੁਤ ਜ਼ਿਆਦਾ, ਤੇ ਉਹਨਾਂ ਨੂੰ ਲੱਗਦਾ ਵੀ ਹੋਰ ਬੰਦੇ ਨਾ ਮਰ ਜਾਣ। ਤੇ ਪਰ ਉਹ ਉਹ ਏਰੀਆ ਜਿਹੜੇ ਅਜੇ ਡਿਸਕਨੈਕਟ ਨੇ।
ਹੂੰ।
ਤੇ ਮੈਂ ਤੁਹਾਨੂੰ ਦੱਸਣ ਲੱਗਾ, ਉਹ ਜਿਹੜੇ ਉਹ ਏਰੀਆ ਨੇ, ਮੇਰੇ ਤਾਏ ਦੇ ਸਹੁਰੇ ਉੱਥੇ ਸੀਗੇ।
ਅੱਛਾ ਜੀ। ਅੱਛਾ ਜੀ।
ਅਹ ਮ- ਮੰਮੀਆਂ ਪਿੰਡਾਂ ਜੀ ਉਧਰ, ਤੇ ਉਹਨੂੰ ਕਹਿੰਦੇ ਮਕੌ ਮਕੌੜਾ ਪੱਤਨ ਜਿਹੜਾ ਨਾ ਉਹ ਉਹ ਅਹ ਹੈਗਾ ਉੱਥੇ।
ਹਾਂ ਹਾਂਜੀ।
ਤੇ ਉਹਨਾਂ ਕੋਲ ਨਾ, ਤੇ ਉਧਰ ਭਗਵਾਲ ਮੇਰੇ ਬੀਜੀ ਦੇ ਮਾ- ਮਾਸੀ ਦਾ ਪਿੰਡ ਹੈ।
ਹੂੰ। ਹਾਂਜੀ।
ਉੱਥੇ ਮਤਲਬ ਮੇਰੇ ਮਾਸੀ ਸੀ, ਮੇਰੇ ਮਾਮੇ ਉੱਥੇ ਨੇ।
ਹਾਂਜੀ। ਹਾਂਜੀ।
ਬ- ਅਹ ਬਰਮਾਲ, ਭਗਵਾਲ, ਫਰਵਾਲ, ਬਾੜਮਾ, ਇਹ ਸਾਰੇ ਉਹ ਏਰੀਏ ਨੇ ਜਿਹੜੇ ਪਾਕਿਸਤਾਨ ਨਾਲ ਲੱਗਦੇ ਆ ਪਰ ਰਾਵੀ ਤੋਂ ਪਾਰ ਨੇ।
ਅੱਛਾ ਜੀ, ਅੱਛਾ ਜੀ।
ਉਹਨਾਂ ਕੋਲ ਇੱਕ ਇੱਕ ਘਰ ਦੇ ਵਿੱਚ ਆਪਣੀ ਆਪਣੀ ਬੇੜੀ ਹੁੰਦੀ ਸੀ, ਉਹ ਬੇੜੀ ਬੰਨੀ ਰੱਖਦੇ ਸੀ, ਉਹ 'ਚ ਖੇਡਦੇ ਹੁੰਦੇ ਸੀ।
ਹਾਂ, ਬਿਲਕੁਲ ਬਿਲਕੁਲ, ਪਹਿਲਾਂ ਲੋਕੀ ਰੱਖਦੇ ਸੀ।
ਠੀਕ ਹੈ, ਉਹਨਾਂ ਉਹ ਉਹ ਹਰ ਸਾਲ ਉੱਥੇ ਉਹਨਾਂ ਨੂੰ ਪਤਾ ਸੀ, ਉਦੋਂ ਉਹ ਬੰਨ ਬੰਨ ਨਹੀਂ ਸੀ ਬਣਿਆ ਜੇ ਜਿਹੜਾ ਜਿਹੜਾ ਮਾਧੋਪੁਰ ਵਾਲਾ।
ਹਾਂਜੀ।
ਤੇ ਹਰ ਸਾਲ ਉੱਥੇ ਥੋੜਾ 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 ਕੁਛ ਨਾ ਬੇੜੀ ਚੋਂ ਫਿਰ ਆਰ ਪਾਰ ਬੇੜੀ 'ਚ ਜਾਂਦੇ ਸੀ। ਮੈਂ ਵੀ ਬਹੁਤ ਬੇੜੀ 'ਚ ਸਫ਼ਰ ਕੀਤਾ।
ਅੱਛਾ ਜੀ।
ਤੇ ਹੁਣ ਐਤਕਾਂ ਤੁਸੀਂ ਦੇਖੋਗੇ ਗਵਰਨਮੈਂਟ ਕੋਲ ਵੀ ਬੇੜੀਆਂ ਨਹੀਂ ਹੈਗੀਆਂ।
ਹੂੰ ਹੂੰ।
ਅਸੀਂ ਰੈਡੀ ਕਿੰਨੇ ਕਾ, ਤੇ ਜੇ ਬੰਨ ਬਣਿਆ ਤੇ ਫਿਰ ਹੜ੍ਹ ਵੀ ਆਉਣੇ ਸੀ, ਤੇ ਹੜ੍ਹ ਦੇ ਨਾਲ ਫਿਰ ਬੇੜੀਆਂ ਵੀ ਚਾਹੀਦੀਆਂ ਸੀ ਜ਼ਿਆਦਾ ਵੱਡੀਆਂ।
ਹਾਂ ਹਾਂ, ਪਹਿਲਾਂ ਪਹਿਲਾਂ ਦੇ ਆਪਣੇ ਆਪਣੇ ਲੋਕੀ ਦੇਖੋ ਕਿੰਨੇ ਟੈਕਨੀਕਲ ਹੁੰਦੇ ਸੀ। ਉਹ ਟਾ- ਜਿਹੜੀਆਂ ਟਰਾਲੀਆਂ ਦੀਆਂ ਜਾਂ ਟਰੈਕਟਰਾਂ ਦੀਆਂ ਟਿਊਬਾਂ ਨਹੀਂ ਸੀ ਹੁੰਦੀਆਂ, ਟਿਊਬਾਂ ਤੋਂ ਇਕੱਠੀਆਂ ਬੰਨ੍ਹ ਕੇ ਉੱਤੇ ਉਹਦੀ ਬੇੜੀ ਬਣਾ ਲੈਂਦੇ ਸੀ, ਉੱਤੇ ਲੱਕੜ ਪਾ ਪੂ ਕੇ ਵਧੀਆ ਤਰੀਕੇ ਨਾਲ ਕਿੰਨਾ ਕਿੰਨਾ ਭਾਰ ਲੱਦ ਕੇ ਚੱਲ ਜਾਂਦੇ ਹਨਾ।
ਨਹੀਂ ਸਾਡੇ ਤੇ ਜੀ ਨਹੀਂ, ਸਾਡੇ ਤਾਂ ਬੇੜੇ ਬਣਾਏ ਹੁੰਦੇ ਸੀ ਬਹੁਤ।
ਹੂੰ ਹੂੰ ਹੂੰ।
ਬਹੁਤ ਬੇੜੇ ਸੀ, ਅਜੇ ਵੀ ਹੋਣਗੇ ਉੱਥੇ ਵਿਚਾਰੇ ਟੁੱਟੇ ਟੁੱਟੇ ਪਏ ਹੋਣਗੇ। ਹੁਣ ਬੱਚੇ ਹੋ ਗਏ ਹਾਈ ਟੈਕ, ਉਹਨਾਂ ਨੂੰ ਲੱਗਦਾ ਵੀ ਬੇੜੀ ਬਣਾਵਾਂਗੇ ਤੇ।
ਹੁਣ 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 ਜਿੱਦਾਂ ਹੁਣ ਜਿੱਦਾਂ ਬੇੜੀਆਂ ਨਾ, ਜਦੋਂ ਬੇੜੀਆਂ ਦੀ ਲੋੜ ਪੈਂਦੀ, ਕਿੱਥੋਂ ਬੇੜੀਆਂ ਮੰਗਵਾਉਂਦੇ ਆ, ਕਿੱਥੋਂ ਬੇ- ਬੇੜੀਆਂ ਮਿਲਦੀਆਂ? ਜਿੱਦਾਂ ਤੁਸੀਂ ਕਹਿ ਰਹੇ ਸੀ ਕਿ ਬੇੜੀਆਂ ਆ ਰਹੀਆਂ ਵੀ ਲੋਕ, ਇਹ ਬੇੜੀਆਂ ਹੁਣ ਕਿੱਥੋਂ ਮਿਲ ਰਹੀਆਂ ਆਪਾਂ ਨੂੰ?
ਭਾਜੀ ਇੱਕ ਮਿੰਟ ਜੀ। ਬੇੜੀਆਂ ਭਾਜੀ ਅਸੀਂ ਹੁਣ ਉੱਥੋਂ ਅਰੇਂਜ ਕੀਤੀਆਂ, ਕੋਈ ਬੰਬੇ ਤੋਂ, ਬੈਂਗਲੌਰ ਤੋਂ ਕੋਈ।
ਇਹ ਉਹ ਬੇੜੀਆਂ ਨੇ ਜਿਹੜਾ ਜਿਹੜਾ ਜਿਹਨਾਂ 'ਚ ਹਵਾ ਭਰੀ ਜਾਂਦੀ ਹੈ।
ਹਾਂਜੀ, ਹਵਾ ਭਰ ਕੇ ਉੱਥੋਂ ਫਿਰ ਉਹ ਚੌਵੀ ਚੌਵੀ ਘੰਟੇ ਚ ਆ ਜਾਂਦੀਆਂ ਉੱਥੋਂ, ਤੇ ਉਹਨੂੰ ਫਿਰ ਅੱਗੇ ਚਲਾਉਣ ਵਾਲੇ ਬੰਦੇ। ਹੁਣ ਬੇੜੀਆਂ ਸਾਡੀਆਂ ਪੈਂਚਰ ਹੋ ਗਈਆਂ ਸੀ ਦੋ ਉੱਥੇ।
ਅੱਛਾ।
ਹਾਂ, ਫਿਰ ਲੋਕਾਂ ਦੀਆਂ ਡਿਊਟੀਆਂ ਲਗਾਈਆਂ ਬ- ਉਹਦੇ ਵਾਸਤੇ, ਬੋਟਸ ਵਾਸਤੇ ਵੀ ਬੋਟਸ ਭੇਜੋ।
ਹੂੰ ਹੂੰ ਹੂੰ
ਤੇ ਹੁਣ ਸਾਡੇ ਕੋਲ ਉੱਧਰ ਤੇ ਬਹੁਤ ਬੋਟਸ ਨੇ, ਪਰ ਜੇ ਇੱਧਰ ਪ੍ਰੋਬਲਮ ਆਉਂਦੀ ਹੈ ਸਤਲੁਜ ਦੀ, ਤੇ ਅਜੇ ਉਹਦੇ ਬਾਰੇ ਮਤਲਬ ਕਿਉਂਕਿ ਆਪਾਂ ਵੀ ਕੋਈ ਏਡਾ ਐਡੀ ਵਲੰਟੀਅਰ ਕਦੀ ਕੀਤੀ ਨਹੀਂ, ਆਪਣੀ ਆਰਗੇਨਾਈਜ਼ ਕੀਤਾ ਨਹੀਂ ਕੋਈ ਚੀਜ਼।
ਹੂੰ ਹੂੰ
ਅਸੀਂ ਵੀ ਤੇ ਤੁਹਾਨੂੰ ਪਤਾ ਦੂਸਰੇ ਕਲਾਕਾਰ ਟਾਈਪ ਹੈ ਨਾ, ਤੇ ਪਿੰਡ ਵੀ ਕਦੀ ਜ਼ਿਆਦਾ ਕੰਮ ਨਹੀਂ ਕੀਤਾ।
ਹੂੰ। ਹਾਂਜੀ ਹਾਂਜੀ ਹਾਂਜੀ। ਹੂੰ
ਤੇ ਉਸ ਵਾਸਤੇ ਸਾਨੂੰ ਰੈਡੀ ਰਹਿਣ ਦੀ ਲੋੜ ਹੈ। ਤੇ ਦੂਸਰਾ ਲੋਕਾਂ ਨੂੰ ਅਨਾਉਂਸ ਕਰੋ ਵੀ ਐਵੇਂ ਲੋਕਾਂ ਨੂੰ ਮਤਲਬ ਜਿੱਦਾਂ ਸਾਡੇ ਨਾਂ ਤੇ, ਉਹਦੇ ਨਾਂ ਤੇ, ਇਹਦੇ ਨਾਂ ਤੇ ਡੋਨੇਸ਼ਨ ਨਾ ਦੇਈ ਜਾਓ।
ਮੈਂ ਜੀ ਇਹ ਰੋਜ਼ ਜੱਸੀ ਜੀ, ਮੈਂ ਐਵਰੀ ਡੇ ਐਵਰੀ ਡੇ ਅਸੀਂ ਲੋਕਾਂ ਨੂੰ ਕਹਿ ਰਹੇ ਹਾਂ ਭਈ ਪੈਸੇ ਨਾ ਕਿਸੇ ਨੂੰ ਦਿਓ। ਲੋਕਾਂ ਨੇ ਫੰਡ ਬਣਾ ਕੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਅਸੀਂ ਲੋਕਾਂ ਨੂੰ ਬੜਾ ਸਮਝਾਉਂਦੇ ਹਾਂ, ਤੁਹਾਡੇ ਪੈਸੇ ਠੀਕ ਨਹੀਂ ਲੱਗਣੇ। ਜਿੱਦਾਂ ਆਪਣੀ ਸਵੇਰੇ
ਹਾਂਜੀ, ਐਕਚੁਅਲੀ ਐਕਚੁਅਲੀ ਕਿ ਆਪਣੇ ਪੰਜਾਬੀ ਬੰਦੇ ਇਮੋਸ਼ਨਲ ਬਹੁਤ।
ਇਮੋਸ਼ਨਲ, ਹਾਂ, ਇਮੋਸ਼ਨਲ ਬਲੈਕਮੇਲ ਕਰਨਾ ਲੋਕ ਲੋਕਾਂ ਨੇ ਇਹਨਾਂ ਨੂੰ ਆਪਣੇ ਨੂੰ।
ਗੱਲ ਤੇ ਅੱਛੀ ਵੀ ਹੈ, ਇਮੋਸ਼ਨਲ ਤੇ ਇਮੋਸ਼ਨਲ ਹੋ ਕੇ ਸੇਵਾ ਕਰਦੇ ਤੇ ਇਮੋਸ਼ਨਲ ਹੋ ਕੇ ਹੀ ਉਹ ਲੁੱਟੇ ਵੀ ਥੋੜਾ ਥੋੜਾ ਸਿਆਣੇ ਹੋਣ ਦੀ ਲੋੜ ਹੈ।
ਲੁੱਟੇ ਜਾਂਦੇ, ਲੁੱਟੇ।
ਪੈਸੇ ਦੀ ਹੁਣ ਜ਼ਰੂਰਤ ਪੈਣੀ ਹੈ ਜਦੋਂ ਮੁੜ ਵਸੇਬੇ ਹੋਣੇ ਆ ਨਾ।
ਹੁਣ ਇਸ ਟਾਈਮ ਇਸ ਟਾਈਮ ਇਸ ਟਾਈਮ ਕਿਹੜੀ ਚੀਜ਼ ਦੀ ਲੋੜ ਪੈ ਰਹੀ ਹੈ, ਕਿਹੜੀ ਚੀਜ਼ ਦੀ ਘਾਟ ਹੈ, ਕਿਹੜੀ ਚੀਜ਼ ਦਾ ਲੰਗਰ ਪੱਠੇ, ਕਿਹੜੀ ਚੀਜ਼ ਦੀ ਲੋੜ ਹੈ?
ਤੁਹਾਨੂੰ ਮੈਂ ਸੱਚ ਦੱਸਾਂ, ਇਸ ਟਾਈਮ ਕਿਸੇ ਚੀਜ਼ ਦੀ ਲੋੜ ਨਹੀਂ।
ਠੀਕ ਹੈ ਜੀ।
ਸਾਡੇ ਕੋਲ ਸਭ ਕੁਝ ਵਾਧੂ ਹੈ, ਜਿਹਦੇ ਕੋਲ ਜਿਹਨੂੰ ਜੋ ਚਾਹੀਦਾ। ਹੁਣ ਉਹਨੇ ਦਸ ਦਸ ਵੀਹ ਵੀਹ ਮਹੀਨਿਆਂ ਦਾ ਸਮਾਨ ਇਕੱਠਾ ਕਰਨਾ ਤੇ ਉਹ ਤੇ ਕੋਈ ਵੀ ਨਹੀਂ ਕਰ ਸਕਦਾ ਕਿਸੇ ਦਾ ਇਕੱਠਾ।
ਹਾਂ, ਕਿਉਂ ਕਿਉਂਕਿ ਕਈ ਵਾਰੀ ਤੋਂ ਕਈ ਵਾਰੀ ਇਹ ਜਿਹੜੀਆਂ ਵੱਡੀਆਂ ਐਨਜੀਓ ਹੁੰਦੀਆਂ, ਉਹ ਸਮਾਨ ਇਕੱਠਾ ਕਰਦੇ, ਕਈ ਲੱਗ ਜਾਂਦੀਆਂ, ਕਈ ਸੇਵਾ ਕਰਦੀਆਂ। ਸੋ ਮੈਂ ਜਿੱਦਾਂ ਰੋਜ਼ ਤੁਹਾਨੂੰ ਅਪੀਲ ਕਰਦਾ ਵਾਂ, ਅਸੀਂ ਆਪਣੇ ਚੈਨਲ ਤੇ ਵੀ ਕਰਦੇ ਹਾਂ ਕਿ ਤੁਸੀਂ ਪੈਸੇ ਇਕੱਠੇ ਕਰਕੇ ਆਪਣੇ ਕੋਲ ਸਾਂਭ ਕੇ ਰੱਖੋ। ਤੁਹਾਨੂੰ ਅਸੀਂ ਦੱਸਾਂਗੇ ਸਾਰੀ ਪਲਾਨ ਕਰਕੇ ਵੀ ਕਿਹਨੂੰ ਕਿਹਨੂੰ ਲੋੜ ਹੈ, ਫੇਰ ਆਪਾਂ ਇਹ ਕਰਾਂਗੇ।
ਹੁਣ ਭਾਜੀ ਟਾਈਮ ਇਹ ਆ ਗਿਆ ਉਧਰਲੇ ਪਾਸੇ ਕਿ ਰੋਜ਼ ਰੋਜ਼ ਜਿਹੜਾ ਨਾ ਮਤਲਬ ਹੁਣ ਇੰਡੀਵਿਜੂਅਲ ਲੋਕ ਮੰਗਣ ਲੱਗ ਗਏ।
ਹਾਂ
ਉਹ ਸਾਡਾ ਕੰਮ ਨਹੀਂ ਹੈ, ਨਾ ਮੇਰਾ ਕੰਮ ਹੈ ਨਾ ਕਿਸੇ ਹੋਰ ਦਾ। ਇੱਕ ਇੱਕ ਸੈਕਿੰਡ ਨੋਟ ਕਰਨਾ।
ਹਾਂਜੀ।
ਹੁਣ ਫੋਨ ਕਰਦਾ ਜੇ ਤੁਹਾਡੇ ਕੋਲ ਉਹ ਤਾਰ ਦਾ ਹੈਗਾ, ਲੋੜ ਹੈਗੀ ਹੈ। ਤੇ ਉਹ ਹੁਣ ਲੋਕੀ ਇੰਡੀਵਿਜੂਅਲੀ ਲੋਕੀ ਕਹਿਣ ਲੱਗ ਗਏ ਇਹ ਗੱਲ ਕਿ ਤੁਸੀਂ ਸਾਨੂੰ ਦੇ ਦਿਓ ਜੀ, ਕੋਈ ਕਹਿੰਦਾ ਮੈਨੂੰ ਦੇ ਦਿਓ। ਮੈਂ ਕਹਿੰਦਾ ਵੀਡੀਓ ਭੇਜੋ। ਕੱਲ ਮੇਰੀ ਇੱਕ ਬੰਦੇ ਨਾਲ ਲੜਾਈ ਹੋ ਗਈ ਸੀ।
ਅੱਛਾ।
ਬੜਾ ਗੁਰਸਿੱਖ ਬੰਦਾ ਸੀਗਾ, ਉਹਦੇ ਨਾਲ ਲੜਾਈ ਹੋ ਗਈ, ਉਹਨੇ ਮੈਨੂੰ ਥੋੜੀਆਂ ਗਾਲਾਂ ਗੁਲਾਂ ਵੀ ਕੱਢ ਦਿੱਤੀਆਂ। ਤੁਹਾਨੂੰ ਪਤਾ ਮੇਰੇ ਨਾਲ ਲੜ ਪੈਂਦੇ ਲੋਕੀ, ਲੋਕਾਂ ਨੂੰ ਲੱਗਦਾ ਇਹ ਭਰਾ ਹੈ ਸਾਡਾ।
ਹੂੰ ਹੂੰ
ਇੱਕ ਮੈਂ ਆਮ ਆਮ ਜਿਹਾ ਬੰਦਾ ਵੀ ਹੈ ਨਾ, ਮਤਲਬ ਉਹਨਾਂ ਦਾ ਡਰ ਡਰ ਬਣਾ ਕੇ ਵੀ ਰੱਖਿਆ ਹੋਇਆ।
ਆ ਨਹੀਂ ਨਹੀਂ, ਵਧੀਆ, ਲੋਕਾਂ 'ਚ ਜਿਹੜਾ ਵਿਚਰਨਾ ਫਿਰ ਉਹਨਾਂ ਸਭ ਕੁਝ ਹੀ ਹੋਣਾ ਹੈ ਨਾ।
ਹਾਂ, ਜਦੋਂ ਗੱਲਬਾਤ ਕਰਦਾ ਤੇ ਫਿਰ ਉਹਨਾਂ ਨੂੰ ਲੱਗਦਾ ਵੀ ਯਾਰ ਇਹ ਬੰਦਾ ਜਿਹੜਾ ਇਹਨੂੰ ਕੁਝ ਵੀ ਕਹਿ ਸਕਦਾ। ਫਿਰ ਮੇਰੇ ਨਾਲ ਲੜਾਈ ਹੋਈ ਉਹਦੀ। ਮੈਂ ਕਿਹਾ ਯਾਰ ਤੂੰ ਤੇਰੇ ਘਰ 'ਚ ਇੱਕ ਤੁਪਕਾ ਪਾਣੀ ਨਹੀਂ ਹੈਗਾ।
ਹੂੰ।
ਕਹਿੰਦਾ ਨਹੀਂ ਨਹੀਂ, ਮੈਂ ਅੱਗੇ ਮੱਝਾਂ ਲੈਣੀਆਂ ਹੋਰ। ਮੈਂ ਕਿਹਾ ਤੇਰੀਆਂ ਦੋ ਮੱਝਾਂ ਤਾਂ ਬੱਝੀਆਂ ਹੋਈਆਂ ਯਾਰ।
ਹੂੰ।
ਕਹਿੰਦਾ ਕਹਿੰਦਾ ਨਹੀਂ ਮੈਂ ਗਰੀਬ ਹਾਂ। ਉਹ ਮਤਲਬ ਇਦਾਂ ਦੇ ਹੁਣ ਕੇਸ ਆਣੇ ਸ਼ੁਰੂ ਹੋ ਗਏ। ਕੱਲ ਇੱਕ ਹੋਰ ਮੈਂ ਸਟੋਰੀ ਪਹਿਲਾਂ ਪਾਤੀ ਸੀ, ਮਹਿਤੇ ਤੋਂ ਫੋਨ ਆਇਆ, ਉਹ ਕਹਿੰਦਾ ਵੀ ਮੇਰੀ ਮਦਦ ਕਰੋ, ਕਿਉਂਕਿ ਮੇਰਾ ਫੋਨ ਹੈ ਨਾ ਜੀ ਹੁਣ ਸਾਰਿਆਂ ਕੋਲ।
ਹੂੰ ਹੂੰ।
ਮੈਂ ਕਿਹਾ ਦੱਸ, ਕਹਿੰਦਾ ਮੈਂ ਦਿਹਾੜੀ ਕਰਦਾ।
ਹੂੰ।
ਮੈਂ ਕਿਹਾ ਵੀ ਦਿਹਾੜੀ ਕਰਦਾ ਤੇ ਤੇਰੀ ਮਦਦ ਬਾਅਦ 'ਚ ਕਰਾਂਗੇ, ਥੋੜੇ ਦਿਨ ਪਹਿਲਾਂ ਬੰਦੇ ਬਚਾ ਲਈਏ। ਵੈਸੇ ਤੁਹਾਨੂੰ ਕਹਾਣੀਆਂ ਸੁਣਾ ਰਿਹਾ, ਫਿਰ ਲੋਕਾਂ ਨੂੰ ਸਮਝ ਆ ਜਾਏਗੀ ਵੀ ਕਿੱਦਾਂ ਲੋਕ ਵਰਕ ਕਰਦੇ।
ਹੂੰ।
ਤੇ ਉਹ ਕਹਿੰਦਾ ਵੀ ਕਹਿੰਦਾ ਵੀ ਮੈਨੂੰ ਤੁਸੀਂ ਇੱਕ ਸਿਲੰਡਰ ਭੇਜ ਦਿਓ ਤੇ ਚੀਨੀ ਭੇਜ ਦਿਓ ਤੇ ਪੱਤੀ ਭੇਜ ਦਿਓ ਤੇ ਚੌਲ ਭੇਜ ਦਿਓ। ਮੈਂ ਕਿਹਾ ਤੂੰ ਏਦਾਂ ਕਰ ਮੇਰੇ ਭਰਾਵਾ, ਤੂੰ ਆਪਣੇ ਟੱਬਰ ਨੂੰ ਇੱਥੇ ਰਹਿਣ ਦੇ, ਬੱਚਿਆਂ ਨੂੰ ਤੇ ਵਾਈਫ ਨੂੰ, ਤੂੰ ਦਿਹਾੜੀ ਕਰਦਾ, ਜਾ ਜਾ ਕੇ ਡੇਰਾ ਬਾਬਾ ਨਾਨਕ ਦਿਹਾੜੀ ਕਰ ਤੇ ਮੈਂ ਤੇਰੇ ਆਉਂਦਿਆਂ ਨੂੰ ਸਮਾਨ ਪਿਆ ਹੋਇਆ ਹੈਨਾ।
ਹੂੰ ਹੂੰ
ਮੈਂ ਕਿਹਾ ਮੈਂ ਤੈਨੂੰ ਸੇਵਾ ਦੱਸਦਾ।
ਹੂੰ।
ਲੋਕੀ ਭਾਜੀ ਏਦਾਂ ਵੀ ਹੁਣ ਵਿਹਲੜ ਜਿਹੜੇ ਬੰਦੇ ਆ ਨਾ, ਉਹਨਾਂ ਨੂੰ ਲੱਗਣ ਲੱਗ ਗਿਆ ਵੀ ਐਨ ਜੀ ਓ ਬਹੁਤ ਆ ਗਈ।
ਹੁਣ ਵੇਖੋ ਜੀ, ਦੋ ਗੱਲਾਂ।
ਹੈਂ।
ਇੱਕ ਤੇ ਜਿਹਨਾਂ ਨੇ ਲੋਕਾਂ ਨੇ ਉੱਦਾਂ ਫੰਡ ਇਕੱਠੇ ਕਰਨੇ, ਦੂਜਾ ਕਈਆਂ ਦਾ ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ ਉਹਨਾਂ ਨੇ ਪੈਸੇ ਅ, ਨਜਾਇਜ਼ ਮੰਗਣੇ ਸ਼ੁਰੂ। ਸਾਨੂੰ ਦੋਨਾਂ ਚੀਜ਼ਾਂ ਦਾ ਧਿਆਨ ਰੱਖਣਾ ਪੈਣਾ, ਹਨਾ। ਆ ਤੇ ਹਾਂਜੀ,
ਹਾਂ, ਲੋਕਾਂ ਨੂੰ ਬੇਨਤੀ ਕਰ, ਪੈਸਾ ਸੰਭਾਲ ਕੇ ਰੱਖੋ, ਉਹਨਾਂ ਨੂੰ ਉਹਨਾਂ ਦੀ ਡਿਊਟੀ ਲਾਵਾਂਗੇ ਆਪਾਂ ਕਿ ਜੀ ਤੁਸੀਂ ਇਹ ਪਿੰਡ ਲੈ ਲਓ, ਦਸ ਦਸ ਬੰਦੇ ਇਕੱਠੇ ਹੋ ਕੇ ਇੱਕ ਪਿੰਡ ਲੈ ਲਓ।
ਠੀਕ ਹੈ, ਠੀਕ ਹੈ, ਠੀਕ ਹੈ,
ਔਰ ਦੂਸਰਾ ਭਾਜੀ ਸਭ ਤੋਂ ਵੱਡੀ ਗੱਲ ਜਿਹੜੀ ਹੈ ਨਾ, ਇਹਨੂੰ ਚਾਹੇ ਤੁਸੀਂ ਕੱਟ ਕੱਟ ਕੇ ਲਾਇਓ ਲੋਕਾਂ ਨੂੰ, ਸਾਡੀ ਪੰਜਾਬੀਅਤ ਨਾ ਮਰਨ ਦਿਓ ਉਹਨਾਂ ਨੂੰ ਕਹੋ।
ਠੀਕ ਹੈ, ਠੀਕ ਹੈ। ਹੂੰ ਹੂੰ।
ਆਪਾਂ ਆਪਾਂ ਪੰਜਾਬੀਅਤ ਨਹੀਂ ਮਰਨ ਦੇਣੀ। ਤੁਸੀਂ ਦੇਖੋ, ਤੁਸੀਂ ਹੋ, ਮੈਂ ਆ, ਜਿੰਨੇ ਵੀ ਬੰਦੇ ਆ, ਛੋਟਾ ਵੱਡਾ ਗਰੀਬ ਅਮੀਰ ਦੀ ਗੱਲ ਨਹੀਂ ਹੈ, ਗੱਲ ਇਹ ਗੱਲ ਇਹ ਹੈ ਸਾਡੇ ਪ੍ਰਾਈਡ ਦੀ, ਸਾਡੀ ਸ਼ਾਨ ਦੀ।
ਹਾਂਜੀ ਹਾਂਜੀ। ਹੂੰ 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 ਹੂੰ।
ਅਸੀਂ ਅਸੀਂ ਕਿੱਦਾਂ ਦੇ ਬੰਦੇ ਆ, ਹੈਨਾ।
ਬਿਲਕੁਲ ਬਿਲਕੁਲ, ਆਪਣੀ ਅਣਖ ਨਹੀਂ।
ਸਾਨੂੰ ਸਾਨੂੰ ਰੱਬ ਨਾ ਕਰੇ ਸਾਨੂੰ ਪ੍ਰੋਬਲਮ ਹੋ ਜੇ ਕੋਈ, ਤੇ ਅਸੀਂ ਤੇ ਤਾਂ ਨਹੀਂ ਕਿਸੇ ਤੋਂ ਕੋਈ ਪੈਸਾ ਲੈਂਦੇ ਜਾਂ ਕੋਈ ਚੀਜ਼ ਲੈਂਦੇ, ਹੈਨਾ।
ਹਾਂ, ਜਿੱਥੇ ਅਣਖ। ਹੂੰ ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਉਸ ਟਾਈਮ ਤੇ ਸਾਨੂੰ ਮਤਲਬ ਆਪਣੇ ਆਪ ਤੇ ਲੋਕੀ ਰੋਣ ਲੱਗ ਜਾਂਦੇ ਜਦੋਂ ਕਿਸੇ ਨੂੰ ਕੋਈ ਕਹੀਦਾ ਵੀ ਦੱਸ ਤੇਰੀ ਮਦਦ ਕਰ ਦਈਏ।
ਹੂੰ।
ਤੇ ਮੰਗਤੇ ਨਾ ਬਣਾਓ। ਇਹ ਸਿੰਗਰ ਵੀ ਜਿਹੜੇ ਆ, ਤੇ ਮਤਲਬ ਜਿਹੜੇ ਸੈਲੀਬ੍ਰਿਟੀ ਨੇ, ਫਿਰ ਜਿਹੜੇ ਨੇਤਾ ਨੇ, ਫਿਰ ਜਿਹੜੇ ਹੁਣ ਕੋਈ ਨੇਤਾ ਜਿਹੜੇ ਆ ਮੈਂ ਦੇਖ ਰਿਹਾ, ਮੈਂ ਕਿਸੇ ਦਾ ਨਾਂ ਲੈ ਕੇ ਕੰਟਰੋਵਰਸੀ ਨਹੀਂ ਕਰਨਾ ਚਾਹੁੰਦਾ, ਉਹ ਪੈਸੇ ਵੰਡਣ ਲੱਗ ਗਏ ਯਾਰ।
ਹਾਂ।
ਧਾਰਮਿਕ ਨੇਤਾ ਜਿਹੜੇ ਪੈਸਾ ਵੰਡਣ ਲੱਗ ਗਏ ਯਾਰ, ਸਾਨੂੰ ਅਸੀਂ ਮੰਗਤੇ ਥੋੜੇ ਯਾਰ ਇਸ ਗੱਲ ਤੋਂ।
ਹੂੰ ਹੂੰ। ਨਹੀਂ ਨਹੀਂ, ਗਲਤ ਗੱਲ, ਇਹ ਗਲਤ ਹੋਏ, ਇਹ ਗਲਤ ਹੈ।
ਤੁਸੀਂ ਤਾਂ ਸਾਨੂੰ ਪੰਜਾਹ ਹਜ਼ਾਰ ਲੱਖ ਰੁਪਈਆ ਤੁਸੀਂ ਦੇ ਕੇ ਕਹੋ ਵੀ ਆ ਯਾਰ ਤੁਸੀਂ ਆਪਣੇ ਕੋਲ ਲੈ ਲਿਓ, ਸਾਡੇ ਕੋਲ ਬਹੁਤ ਕੁਝ ਹੈ ਯਾਰ।
ਲੋੜਵੰਦ। ਹੂੰ
ਸਾਡੀ ਸ਼ਾਨ ਜਿਹੜੀ ਸਭ ਤੋਂ ਵੱਡਾ ਪ੍ਰਾਈਡ ਹੈ ਸਾਡਾ,
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਜਿਹੜੀ ਜਿਹੜੀ ਡਿਗਨਿਟੀ ਹੈ ਉਹ ਥੋੜੀ ਮਾਰ ਦੇਣੀ ਹੈ।
ਹੂੰ।
ਪੰਜਾਬੀਅਤ ਹੀ ਮਰ ਗਈ ਤੇ ਫਿਰ ਤੇ ਭਾਵੇਂ ਤੁਸੀਂ ਉੱਥੇ ਰਹੋ ਤੇ ਫਿਰ ਭਾਵੇਂ ਤੁਸੀਂ ਬਿਹਾਰ 'ਚ ਰਹੋ ਜਾ ਕੇ,
ਫਿਰ ਤੇ ਫਿਰ ਜਿੱਥੇ ਮਰਜੀ ਫਿਰ ਤੇ ਡੁੱਬੇ, ਫਿਰ ਫਿਰ ਤੇ ਬਿਲਕੁਲ ਹੀ।
ਹਨਾ। ਫਿਰ ਫਿਰ ਤੇ ਉਸ ਤੋਂ ਤੇ ਡੁੱਬੇ ਚੰਗੇ ਭਾਜੀ।
ਹੂੰ ਹੂੰ
ਜੇ ਪੰਜਾਬੀਅਤ ਹੀ ਮਰ ਗਈ ਤੇ ਫਿਰ ਫਿਰ ਤੇ ਦੁਨੀਆ ਤੇ ਬਹੁਤ ਪਈ ਹੋਈ ਹੈ, ਬੰਦੇ ਤੇ ਯੋਧੇ ਚਾਹੀਦੇ ਜਿਹੜੇ।
ਹੂੰ। ਕਿਉਂਕਿ ਦੁਨੀਆ ਵੇਖੋ ਅੱਜ ਅ, ਦੁਨੀਆ ਸਲੂਟ ਕਰ ਰਹੀ ਹੈ ਵੀ ਪੰਜਾ- ਪ- ਜਿਹੜੇ ਚੜ੍ਹਦੀ ਕਲਾ ਦੇ ਵਿੱਚ ਅੱਜ ਕਿੱਦਾਂ ਮੁਕਾਬਲਾ ਕਰ ਰਹੇ ਨੇ। ਜੇ ਇਹੋ ਜਿਹੇ ਕ- ਕ- ਕੰਮ ਦੇ ਨਾਲ ਸਾਡੀ ਬਦਨਾਮੀ ਹੋਏਗੀ ਫਿਰ।
ਹਾਂ ਹਾਂ
ਹੂੰ, ਹੂੰ।
ਬਿਲਕੁਲ ਬਿਲਕੁਲ। ਉਹ ਕੁਛ ਕੁਛ ਭਾਜੀ ਜਿਹੜੇ ਜਿਹੜੇ ਲੋਕ ਨਾ ਕੁਛ ਕੁ ਨੇ, ਉਹ ਹੈਗੇ ਦਸ ਪਰਸੈਂਟ ਹੀ ਆ, ਪਰ ਜਿਹੜੇ ਮੀਡੀਆ,
ਹਾਂ, ਚਲੋ ਕੋਈ ਨਹੀਂ, ਸਾਨੂੰ ਉਹਨਾਂ ਤੇ ਸਾਨੂੰ ਉਹਨਾਂ ਤੇ ਅੱਖ ਰੱਖਣੀ ਪਏਗੀ। ਆਪਾਂ ਇਹਨੂੰ ਹੁਣ ਪ੍ਰੋਪਰ ਵੇ ਨਾਲ ਸਾਰੀ ਪਲੈਨਿੰਗ ਹੋਏਗੀ ਵੀ ਕਿੰਨਾ ਕਿੰਨਾ ਨੁਕਸਾਨ।
ਹਾਂ ਨਹੀਂ ਭਾਜੀ, ਜਿਹੜੇ ਲੋਕ ਜਾਂਦੇ ਆ ਨਾ, ਜਿਹੜੇ ਲੋਕ ਜਾਂਦੇ ਆ ਉਹਨਾਂ ਦੇ, ਤੁਸੀਂ ਮੇਰੀ ਕੋਈ ਵੀਡੀਓ ਦੇਖੀ ਕਿ ਮੈਂ ਕਿਸੇ ਨੂੰ ਪੈਕਟ ਫੜਾ ਰਿਹਾ ਹੋਵਾਂ, ਮੈਂ ਕਿਸੇ ਨੂੰ ਕਿਸੇ ਨੂੰ ਜਾ ਕੇ ਗਲ ਨਾਲ ਲਾ ਰਿਹਾ ਹੋਵਾਂ?
ਹੂੰ। ਹਾਂ। ਹੂੰ।
ਯਾਰ ਕੁਛ ਨਹੀਂ ਯਾਰ, ਆਪਣੇ ਪ੍ਰੋਬਲਮ ਹੋ ਗਈ ਫਿਰ ਕੀ ਹੋ ਗਿਆ, ਹੁਣ ਵੀਡੀਓ ਬਣਾ ਬਣਾ ਕੇ ਪਾਈ ਜਾਣੀ ਹੈ ਯਾਰ ਆਪਣੀ ਰੀਲਾਂ ਵਾਸਤੇ।
ਨਾ ਨਾ, ਉਹ ਉਹ ਫੋਟੋ ਉਹ ਉਹ ਸਿਰਫ ਜਾਂਦੇ ਹੀ ਫੋਟੋ ਕਰਕੇ ਉਹ ਜਾਂਦੇ ਹੀ ਫੋਟੋ ਕਰਕੇ।
ਹਾਂਜੀ ਹਾਂਜੀ, ਵੀਡੀਓ ਮੇਰੀ ਕੱਲ ਟੀਮ ਗਈ ਹੈ, ਮੈਨੂੰ ਟੀਮ ਨੂੰ ਜਾਂਦੇ ਉਹਨਾਂ ਨੇ ਮੈਨੂੰ ਵੀਡੀਓ ਭੇਜੀ, ਮੈਂ ਤੁਹਾਨੂੰ ਦਿਖਾ ਸਕਦਾ ਕਿ ਮੈਂ ਉਸ ਵੇਲੇ ਉਹਨੂੰ ਮੈਸੇਜ ਕੀਤਾ, ਮੈਂ ਕਿਹਾ no video on social media.
ਹੂੰ ਹੂੰ
ਮੈਂ ਕਿਹਾ ਕਿਸੇ ਦੀ ਜਨਾਨੀ ਬੰਦੇ ਦੀ ਵੀਡੀਓ ਜਿਹੜੀ ਆ ਉਹ ਸੋਸ਼ਲ ਮੀਡੀਆ ਦਸ ਦਿਨਾਂ ਨੂੰ ਨਾਰਮਲ ਹੋ ਜਾਣਾ, ਉਹਨਾਂ ਨੇ ਆਪਣੇ ਫੋਨ ਦੇਖਣੇ ਸ਼ੁਰੂ ਹੋ ਜਾਣੇ, ਹੈ ਨਾ।
ਹੂੰ ਹੂੰ ਬਹੁਤ
ਉਹ ਦੇਖਣਗੇ ਵੀ ਅਸੀਂ ਮ- ਅਸੀਂ ਲੋਕਾਂ ਅੱਗੇ ਹੱਥ ਜੋੜ ਜੋੜ, ਜਿਹੜੇ ਲੋਕ ਦਾਨ ਦਿੰਦੇ ਸੀ ਉਹਨਾਂ ਨੂੰ ਤੁਸੀਂ ਦਾਨ ਦੇ ਰਹੇ ਹੋ ਤੇ ਫਿਰ ਵੀਡੀਓ ਬਣਾ ਕੇ ਪਾ ਰਹੇ ਆ, ਹੈ ਨਾ।
ਹੂੰ ਦੇਖੋ, ਲੋਕੀ ਅੱਜ ਕੱਲ ਦੁਨੀਆ ਸੋਸ਼ਲ ਮੀਡੀਆ, ਸਾਡੇ ਬੜੇ ਬੜੇ ਵੱਡੇ ਲੀਡਰਾਂ ਦੀ ਜਿਹੜੀ ਡਰਾਮੇਬਾਜ਼ੀ ਤੇ ਲੋਕੀ ਹੱਸਣ ਦੇ, ਲੋਕਾਂ ਨੂੰ ਸ਼ਰਮ ਆਉਂਦੀ ਹੈ ਕਿੱਦਾਂ ਦੀਆਂ ਗੱਲਾਂ ਹੋਣ ਡੀਆਂ ਹਨ। ਬਹੁਤ ਮਾੜੀ ਗੱਲ ਹੈ ਜਿਹੜੇ ਇਹੋ ਜਿਹੇ ਸਮੇਂ ਦੇ ਵਿੱਚ ਵੀ ਆਪਣਾ ਜਿਹੜਾ ਇੱਦਾਂ ਖੇਡਦੇ ਨੇ, ਆਪਣੇ ਦਾਅ ਖੇਡਦੇ ਜਿਹੜੇ।
ਨਾ
ਇੱਕ ਇੱਕ ਸੈਕਿੰਡ ਭਾਜੀ, ਇੱਕ ਸੈਕਿੰਡ।
ਭੈਣ ਨੇ ਦਿੱਤੀ ਸੀ ਯੂਕੇ ਤੋਂ, ਤੇ ਉਹਨਾਂ ਨੂੰ ਮੈਂ ਉੱਥੋਂ ਅਕਾਊਂਟ 'ਚੋਂ ਉਹਨਾਂ ਦੇ ਜੀ ਪੈਸੇ ਪਵਾਏ ਸੀ, ਜਿਨ੍ਹਾਂ ਤੋਂ ਆਪਾਂ ਜਲੰਧਰੋਂ ਤਾਰ ਚੁੱਕੀ ਹੈ, ਤੇ ਉਹਨਾਂ ਨੂੰ ਅਸੀਂ ਪੱਕਾ ਬਿੱਲ ਉਹਨਾਂ ਨੇ ਮੰਗਿਆ ਸੀ, ਉੱਥੋਂ ਕਟਾ।
ਜੀ ਜੀ, ਗੁੱਡ ਗੁੱਡ, ਠੀਕ ਹੈ ਜੀ। ਤੇ ਭਾਜੀ ਮੈਂ ਤਾਂ ਮੈਂ ਕਰਾਂ ਫਿਰ ਬਾਅਦ ਚ ਗੱਲ ਹੈ, ਲੋਕਾਂ ਦੇ ਆਈ ਜਾਂਦੇ।
ਤੇ ਹੋਰ ਜੱਸੀ ਜੀ, ਆਪਾਂ ਆਪਾਂ ਮਤਲਬ ਹੁਣ ਆਪਾਂ ਇਹ ਗੱਲ ਹੈ ਵੀ ਲੋਕਾਂ ਨੂੰ ਕਿਸੇ ਨੂੰ ਪੈਸੇ ਨਾ ਭੇਜੋ, ਤੁਹਾਨੂੰ ਉੱਥੇ ਸਭ ਕੁਝ ਰਾਸ਼ਨ ਪੂਰਾ ਹੈ, ਪੱਠੇ ਪੂਰੇ ਨੇ, ਸਭ ਜਿਹੜੀਆਂ ਲੋਟਾਂ ਜ਼ਰੂਰੀਆਂ ਜੇ।
ਸਭ ਕੁਛ ਹੈ ਜੀ, ਸਭ ਕੁਛ ਭਾਜੀ, ਇੱਕ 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 ਸਾਲ ਦਾ ਪ- ਜਿਹੜੇ ਪੱਠੇ ਆ ਨਾ, ਉਹ ਮੈਂ ਹੁਣ ਸਵੇਰ ਦੇ ਅਰੇਂਜ ਕਰ ਰਿਹਾ, ਜਿੱਥੇ ਲੋੜ ਆ ਉੱਥੇ ਹੀ ਜਾਣੇ ਚਾਹੀਦੇ ਆ।
ਹਾਂ
ਲੋਕੀ ਪੰਜਾਹ ਪੰਜਾਹ ਬੋਰੀਆਂ ਵੀ ਇਕੱਠੀਆਂ ਕਰੀ ਜਾਂਦੇ, ਹਾਂਜੀ, ਜਮ੍ਹਾਂ ਕਰੀ ਜਾਂਦੇ, ਹੈ ਨਾ।
ਹਾਂ, ਲੋਕੀ ਜਮ੍ਹਾਂ ਕਰੀ ਜਾਂਦੇ ਨੇ। ਠੀਕ ਠੀਕ ਹੈ ਜੀ, ਠੀਕ ਹੈ। ਬਹੁਤ ਬਹੁਤ ਧੰਨਵਾਦ ਜੱਸੀ ਜੀ, ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਹੀ ਸਮੇਂ ਸਮੇਂ ਤੇ ਗੱਲ ਕਰਦੇ ਰਵਾਂਗੇ ਆਪਾਂ, ਹੈ ਨਾ?
Thank you, thank you, ਸਤਿ ਸ਼੍ਰੀ ਅਕਾਲ।
ਠੀਕ ਹੈ। ਸੋ ਇਹ ਸਨ ਜੀ ਜਸਵੀਰ ਜੱਸੀ ਜੀ, ਜਿਹੜੇ ਫੀਲਡ ਵਿੱਚ ਕੰਮ ਕਰ ਰਹੇ ਨੇ। ਜਿੱਦਾਂ ਅਸੀਂ ਵੀ ਹਮੇਸ਼ਾ ਤੁਹਾਨੂੰ ਅਨਾਉਂਸ ਕਰਦੇ ਰਹਿੰਦੇ ਹਾਂ ਕਿ ਤੁਸੀਂ ਪੈਸੇ ਨਾ ਕਿਸੇ ਨੂੰ ਦਿਓ, ਪੈਸੇ ਨਾ ਦਿਓ ਕਿਤੇ। ਕਈ ਲੋਕਾਂ ਨੇ ਪੈਸੇ ਇਹਦੇ ਵਿੱਚ ਆਪਣੀਆਂ ਆਈਡੀਆਂ ਬਣਾ ਕੇ ਪੈਸੇ ਇਕੱਠੇ ਕਰਨੇ, ਕੋਈ ਦਸ ਹਜ਼ਾਰ ਦਾ ਟੀਚਾ ਦੱਸ ਰਿਹਾ, ਕੋਈ ਪੰਜਾਹ ਦਾ, ਕੋਈ ਕਿਸੇ ਦਾ। ਇਕੱਠੇ ਕਰਕੇ ਕਿਹਨੂੰ ਦੇਣੇ ਨੇ, ਕਿਹਨੇ ਪੁੱਛਣਾ ਤੇ ਕੀ ਕਰਨਾ। ਮੈਂ ਹਮੇਸ਼ਾ ਤੁਹਾਨੂੰ ਕਹਿੰਦਾ ਕਿ ਤੁਸੀਂ ਜੇ ਪੈਸੇ ਦੇਣੇ, ਤੁਹਾਡੇ ਆਪਣੇ ਇਲਾਕੇ ਦੇ ਵਿੱਚ ਜਿਹੜੇ ਬੰਦੇ ਨੂੰ ਜਾਣਦੇ ਹੋ, ਜਿਹਦਾ ਨੁਕਸਾਨ ਹੋਇਆ, ਉਹਨਾਂ ਤੱਕ ਪੈਸੇ ਪਹੁੰਚਾਓ। ਅਜੇ ਉੱਥੇ ਸਾਰਾ ਕੁਛ ਸਮਾਨ ਵਾਧੂ ਹੈ, ਪੱਠੇ ਵਾਧੂ ਹੈ, ਪ੍ਰਸ਼ਾਦਾ ਵਾਧੂ ਹੈ, ਲੰਗਰ ਵਾਧੂ ਹੈ, ਖਾਣ ਪੀਣ ਦਾ ਪ੍ਰਬੰਧ ਵਾਧੂ ਹੈ, ਬੇੜੀਆਂ ਵੀ ਹੋ ਗਈਆਂ ਹੁਣ ਬਾਹਰੋਂ ਸਾਡੇ ਐਨ ਆਰ I ਜਿੰਨੇ। ਤੁਸੀਂ ਆਪਣੀ ਤਿਆਰੀ ਜ਼ਰੂਰ ਕਰੋ, ਸਾਨੂੰ ਲੋੜ ਹੈ ਆਪਣੇ ਭਰਾਵਾਂ ਦੀ ਸਪੋਰਟ ਕਰਨ ਦੀ। ਪਰ ਉੱਥੇ ਜਦੋਂ ਚੰਗੀ ਤਰ੍ਹਾਂ ਜਦੋਂ ਪਾਣੀ ਪੂਣੀ ਨਿਕਲ ਜਾਵੇਗਾ, ਪਿੰਡਾਂ ਦੇ ਹਾਲਾਤ ਦੇਖ ਕੇ ਫਿਰ ਆਪਾਂ ਸਾਰੇ ਜਣੇ ਦੇਖ ਲਿਓ ਕਿ ਫਲਾਣੇ ਪਿੰਡ ਦੇ ਵਿੱਚ ਇੰਨੇ ਘਰਾਂ ਦਾ ਡੈਮੇਜ, ਉਹ ਸਾਰੇ ਵੰਡੇ ਜਾਣਗੇ। ਸੋ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਸਾਡਾ ਪੰਜਾਬ ਜਿਹੜਾ ਫਿਰ ਉਸੇ ਤਰ੍ਹਾਂ ਹੱਸਦਾ ਵਸਦਾ ਅਤੇ ਪੂਰੀ ਤਰ੍ਹਾਂ ਦੇ ਨਾਲ ਕਾਇਮ ਹੋਵੇ, ਕਿਉਂਕਿ ਅਜੇ ਜਿਹੜੀ ਅੱਜ ਦੀ ਹੁਣ ਰਿਪੋਰਟ ਹੈ, ਅੱਜ ਦੀ ਰਿਪੋਰਟ ਦੇ ਵਿੱਚ ਉਹ ਫਿਰ ਪਾਣੀ ਛੱਡਣ ਜਾ ਰਹੇ ਨੇ। ਪਾਣੀ ਛੱਡ ਕੇ ਫਿਰ ਜਿਹੜਾ ਹੋਰ ਨੁਕਸਾਨ ਜਿਹੜਾ ਹੋ ਸਕਦਾ ਹੈ। ਇਸ ਟਾਈਮ ਮੈਂ ਥਰਸਡੇ ਵਾਲੇ ਦਿਨ ਰਾਤ ਦੇ ਗਿਆਰਾਂ ਵਜੇ ਪ੍ਰੋਗਰਾਮ ਕਰ ਰਿਹਾ, ਉੱਥੇ ਇਸ ਟਾਈਮ ਇੰਡੀਆ ਦੇ ਵਿੱਚ ਸਾਢੇ ਅੱਠ ਹੋਏ ਨੇ ਤੇ ਅੱਜ ਫਿਰ ਜਿਹੜਾ ਪਤਾ ਲੱਗਿਆ ਕਿ ਪਾਣੀ ਛੱਡਿਆ ਜਾ ਰਿਹਾ। ਪਰਮਾਤਮਾ ਕਿਰਪਾ ਕਰੇ। ਸੋ ਇਸੇ ਤਰ੍ਹਾਂ ਅਸੀਂ ਸਮੇਂ-ਸਮੇਂ ਤੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੰਦੇ ਰਵਾਂਗੇ, ਜਾਗਰੂਕ ਵੀ ਕਰਦੇ ਰਵਾਂਗੇ। ਜਾਗਦੇ ਰਹੋ, ਜਾਗਦੇ ਰਹੋ। ਆਪਣੇ ਜ਼ਰੂਰ ਪੰਜਾਬ ਦੇ ਨਾਲ ਆਪਾਂ ਖੜੇ ਆ, ਖੜੇ ਰਵਾਂਗੇ, ਪਰ ਆਪਾਂ ਪੈਸਾ ਜਿਹੜਾ ਨਜਾਇਜ਼ ਨਾ ਕਿਸੇ ਕੋਲ ਜਾਵੇ, ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ। ਬੜੀ ਛੇਤੀ ਤੁਹਾਨੂੰ ਫਿਰ ਮਿਲਦੇ ਹਾਂ ਜੀ। ਪੰਜਾਬੀ ਯੂਨਾਈਟਿਡ ਵੀ ਸਟੈਂਡ। ਸੋ ਆਪਾਂ ਸਾਰਿਆਂ ਨੇ ਇਕੱਠਿਆਂ ਹੋ ਕੇ ਪੰਜਾਬ ਦੇ ਲਈ ਹਮੇਸ਼ਾ ਖੜ੍ਹੇ ਹੋਣਾ ਤੇ ਖੜ੍ਹੇ ਰਵਾਂਗੇ, ਪਰ ਜੋਸ਼ ਦੇ ਨਾਲ ਆਪਾਂ ਹੋਸ਼ ਨਹੀਂ ਗਵਾਉਣੀ। ਬੜੀ ਛੇਤੀ ਫਿਰ ਤੁਹਾਨੂੰ ਹੋਰ ਇਨਫੋਰਮੇਸ਼ਨ ਦਿਆਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।